ਵੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਇੱਕ ਹੋਰ ਨਵੀਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਇਹ ਆ ਰਹੀ ਆਪਣੀ ਵੀਡੀਓ ਜੋ ਹੈਗੀ ਆ ਪੈਂਟ ਪਲਾਜੋ ਤੇ, ਕਿ ਪੈਂਟ ਪਲਾਜੋ ਦੇ ਵਿੱਚ ਆਪਾਂ ਜੋ ਲਾਸਟਿਕ ਆ ਕਿੰਨੇ ਇੰਚ ਦਾ ਆਪਾਂ ਪਾਈਏ। ਤੇ ਬਹੁਤ ਮੇਰੇ ਭੈਣਾਂ ਦੀ ਇਹ ਪ੍ਰੋਬਲਮ ਰਹਿੰਦੀ ਹੈ ਕਿ ਆਪਾਂ ਨੂੰ ਪਲਾਜੋ ਵਿੱਚ ਇਹ ਚੀਜ਼ ਦਾ ਨਹੀਂ ਪਤਾ ਲੱਗਦਾ ਕਿ ਆਪਾਂ ਲਾਸਟਿਕ ਕਿੰਨੇ ਇੰਚ ਤੇ ਪਾਉਣਾ ਵਾ ਤੇ ਕਿੰਨੇ ਇੰਚ ਦੀ ਆਪਾਂ ਨੇ ਲੂਜਿੰਗ ਰੱਖਣੀ ਆ। ਤੇ ਇਸ ਵੀਡੀਓ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਮਿਲੂਗੀ ਜੀ। ਸਭ ਤੋਂ ਪਹਿਲਾਂ ਆਪਾਂ ਨੇ ਜੋ ਪੈਂਟ ਪਲਾਜੋ ਦੀ ਕਟਿੰਗ ਕੀਤੀ ਹੋਈ ਹੈ ਫਰੰਟ ਪੱਲੇ ਦੀ, ਤੇ ਉਸ ਦਾ ਆਪਾਂ ਨੇ ਨਾਪ ਲੈਣਾ ਵਾ ਕਿ ਕਿੰਨੇ ਇੰਚ ਤੇ ਆਪਾਂ ਨੇ ਜੋ ਪੱਲੇ ਦੀ ਕਟਾਈ ਕੀਤੀ ਹੈ। ਇਹ ਦੇਖੋ ਜੀ, ਆਪਾਂ ਨੇ ਇਹ ਵਾਲੇ ਪਲਾਜੋ ਦੀ 12 ਇੰਚ ਤੇ ਆਪਾਂ ਨੇ ਇਸ ਦੀ ਜੋ ਕਟਿੰਗ ਕੀਤੀ ਹੈ ਤੇ ਸੀਨ ਲਗਾ ਕੇ ਦੋਨਾਂ ਸਾਈਡਾਂ ਤੋਂ ਇਹ ਆਪਣਾ 11 ਇੰਚ ਤਿਆਰ ਹੋ ਜਾਊਗਾ ਪੈਂਟ ਪਲਾਜੋ ਜੀ। ਹੁਣ 11 ਇੰਚ ਦੇ ਹਿਸਾਬ ਨਾਲ ਆਪਾਂ ਨੇ ਕਿ ਜੋ ਇਸ ਦੇ ਲਾਸਟਿਕ ਲਗਾਉਣੀ ਹੈ ਤੇ ਕਿੰਨੀ ਲਗਾਉਣੀ। ਹਾਂਜੀ, ਆਪਾਂ ਦੋਨਾਂ ਸਾਈਡਾਂ ਦਾ ਜੇ ਆਪਾਂ ਟੋਟਲ ਕਰੀਏ 11 11 ਪਲੱਸ ਕਰਕੇ, ਤੇ ਆਪਣਾ ਦੋਨਾਂ ਪੱਲਿਆਂ ਦਾ ਫਰੰਟ ਦਿਆਂ ਦਾ 22 ਇੰਚ ਤਿਆਰ ਆ ਗਿਆ ਜੀ। ਦੇਖੋ, 22 ਇੰਚ ਆਪਾਂ ਨੇ ਲੈ ਕੇ ਇਸ ਦੇ ਵਿੱਚੋਂ ਆਪਾਂ ਨੇ ਜੋ 6 ਇੰਚ ਹੈ, 6 ਇੰਚ ਨੂੰ ਆਪਾਂ ਨੇ ਮਾਈਨਸ ਕਰਨਾ, ਮਤਲਬ 6 ਇੰਚ ਘਟਾਉਣਾ ਵਾ। ਤੇ ਜਦੋਂ ਆਪਾਂ ਇਹਦੇ 'ਚੋਂ 6 ਇੰਚ ਘਟਾਵਾਂਗੇ ਤੇ ਜੋ ਆਪਣਾ ਨਾਪ ਪਿੱਛੇ ਰਹਿ ਜਾਊਗਾ 16 ਇੰਚ, ਜਿਹਦਾ ਆਪਣਾ ਮੇਨ ਨਾਪ ਹੈ ਜੀ 16 ਇੰਚ, ਤੇ ਉਹਦੇ ਹਿਸਾਬ ਨਾਲ ਆਪਾਂ ਨੇ ਜੋ ਲਾਸਟਿਕ ਆ ਉਹ ਵਿੱਚ ਪਾਉਣਾ ਵਾ। ਤੇ 16 ਨੂੰ ਆਪਾਂ ਨੇ ਜਦੋਂ ਦੋ ਹਿੱਸਿਆਂ 'ਤੇ ਵੰਡਾਂਗੇ ਤਾਂ ਉਸਦਾ ਹਾਫ ਰਹਿ ਜਾਏਗਾ 8। ਤੇ ਇਹ ਆਪਣਾ ਹੈਗਾ ਜੀ ਫਿਕਸ ਨਾਪ ਪਲਾਜੋ ਦਾ। ਤੇ ਆਪਾਂ ਦੇਖੋ 8 ਇੰਚ ਦੇ ਹਿਸਾਬ ਨਾਲ ਲਾਸਟਿਕ ਨੂੰ ਫੋਲਡ ਕਰ ਲਿਆ ਵਾ। ਜਿੱਥੇ ਆਪਣਾ ਸਹੀ 8 ਇੰਚ ਆਉਂਦਾ, ਉੱਥੇ ਆਪਾਂ ਨੇ ਨਿਸ਼ਾਨ ਲਗਾ ਲੈਣਾ ਵਾ, ਤਾਂ ਜੋ ਆਪਾਂ ਨੂੰ ਆਸਾਨੀ ਹੋ ਸਕੇ, ਲਾਸਟਿਕ ਵਿੱਚ ਆਪਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਤੇ 8 ਇੰਚ ਤੇ ਆਪਾਂ ਨੇ ਮਾਰਕਿੰਗ ਕਰਕੇ ਤੇ 1.5 ਇੰਚ ਜ਼ਿਆਦਾ ਰੱਖਣਾ ਜੀ ਲਾਸਟਿਕ ਲੂਜਿੰਗ ਵਾਸਤੇ। ਇਹ ਤੁਸੀਂ ਹਮੇਸ਼ਾ ਗੱਲ ਯਾਦ ਰੱਖਣੀ ਹੈ ਕਿ ਜਦੋਂ ਆਪਾਂ ਨੇ ਲਾਸਟਿਕ ਦਾ ਨਾਪ, ਫਿਕਸ ਨਾਪ ਆਪਾਂ ਨੇ ਕੱਢ ਲਿਆ, ਫਿਕਸ ਨਾਪ ਤੋਂ ਇਲਾਵਾ ਆਪਾਂ ਨੇ 1.5 ਇੰਚ ਦੀ ਲੂਜਿੰਗ ਰੱਖਣੀ ਹੈ, ਤਾਂ ਜੋ ਆਪਾਂ ਲਾਸਟਿਕ ਦਾ ਜੋੜ ਲਗਾਉਣ ਲੱਗੇ ਆਪਣਾ ਜੋ ਲਾਸਟਿਕ ਉਹ ਘਟੇ ਨਾ, ਤੇ ਇਸ ਕਰਕੇ ਆਪਣੇ 1.5 ਇੰਚ ਵੱਧ ਰੱਖਣਾ ਵਾ। ਇਸ ਤੋਂ ਬਾਅਦ ਜੀ ਆਪਣੇ ਜੋ ਪੈਂਟ ਪਲਾਜੋ ਦਾ ਆਪਣਾ ਫੁੱਲ ਸਾਈਜ਼ ਨਾਪ ਆ 20, 25, ਜਿੰਨੇ ਕੁ ਤੱਕ ਆਪਣਾ ਤੁਸੀਂ ਕਟਿੰਗ ਕਰਦੇ ਹੋ ਫਰੰਟ ਪੱਲੇ ਦੀ, ਤੇ ਉਸ ਵਿੱਚ ਆਪਣੇ ਦੋਨਾਂ ਪੱਲਿਆਂ ਦਾ ਜੋੜ ਲਗਾ ਲੈਣਾ। ਜਿਵੇਂ ਕਿ ਆਪਾਂ 15 ਇੰਚ ਪੱਲੇ ਕੱਟੇ ਨੇ ਜੀ ਫਰੰਟ ਪੱਲੇ ਪੈਂਟ, 15 ਨੂੰ 15 ਆਪਾਂ ਨੇ ਕਰਕੇ ਜੋੜ ਕਰਕੇ 30 ਇੰਚ ਆ ਗਿਆ ਜੀ। 30 ਇੰਚ ਦੇ ਵਿੱਚ ਆਪਾਂ ਨੇ 6 ਇੰਚ ਆ ਜੋ ਉਹ ਹਮੇਸ਼ਾ ਆਪਣੇ ਯਾਦ ਰੱਖਣਾ, 6 ਇੰਚ ਨੇ ਆਪਾਂ ਨੇ ਵਿੱਚ ਕਟਿੰਗ ਕਰਨਾ ਵਾ। 6 ਇੰਚ ਕਟਿੰਗ ਕਰਕੇ ਜੋ ਆਪਣਾ ਮੇਨ ਨਾਪ ਆ ਜਾਊਗਾ ਜੀ, 30 ਵਿੱਚੋਂ ਆਪਾਂ ਜੋ 6 ਕਟਿੰਗ ਕਰਾਂਗੇ ਤੇ ਜੋ ਆਪਣਾ ਨਾਪ ਆਊਗਾ ਜੀ 24 ਇੰਚ। 24 ਇੰਚ ਦਾ ਆਪਾਂ ਨੇ ਹਾਫ ਕਰ ਲੈਣਾ ਜੀ। 24 ਇੰਚ ਦਾ ਆਪਣਾ ਹਾਫ ਕਰਕੇ ਜੋ 12 ਇੰਚ ਆਪਣੇ ਲਾਸਟਿਕ ਆ, ਉਸ ਦੇ ਆਪਾਂ ਨੇ ਨਿਸ਼ਾਨ ਲਗਾ ਕੇ ਪੱਕਾ ਕਰ ਲੈਣਾ, ਤਾਂ ਆਪਾਂ ਭੁੱਲੀਏ ਨਾ। ਤੇ 12 ਇੰਚ ਦੇ ਨਿਸ਼ਾਨ ਲਗਾ ਕੇ ਤੇ ਆਪਾਂ ਨੇ ਉਸ ਵਿੱਚ 1.5 ਇੰਚ ਜੋ ਆਪਾਂ ਨੇ ਅੱਗੇ ਨਿਸ਼ਾਨ ਲਗਾਉਣਾ ਲਾਸਟਿਕ ਦਾ ਜੋੜ ਲਾਉਣ ਵਾਸਤੇ। ਇਹ ਆਪਣੀ ਵੀਡੀਓ ਸੀ ਆਪਣੀ ਪੈਂਟ ਪਲਾਜੋ ਦੇ ਲਾਸਟਿਕ ਤੇ ਜੀ। ਤੁਹਾਨੂੰ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਤੁਸੀਂ ਜ਼ਰੂਰ ਕਰਿਆ ਕਰੋ। ਤੇ ਅੱਗੇ ਤੋਂ ਵੀ ਆਪਾਂ ਨਵੀਆਂ ਨਵੀਆਂ ਜੋ ਜਾਣਕਾਰੀਆਂ ਨੇ ਸੂਟਾਂ ਦੇ ਸੰਬੰਧੀ ਤੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਵੀਡੀਓ ਨੂੰ ਬਹੁਤ ਪਸੰਦ ਕਰਦੇ ਹੋ। ਅੱਗੇ ਤੋਂ ਆਪਣੀ ਕੋਸ਼ਿਸ਼ ਇੱਦਾਂ ਹੀ ਜਾਰੀ ਰਹੂਗੀ।